ਸੋ ਆਓ ਚਲਦੇ ਹਾਂ ਜੀ Swarn Tehna ਜੀ ਕੋਲ ਤੇ ਉਹਨਾਂ ਕੋਲੋਂ ਪੰਜਾਬ ਦੀ ਖਬਰਸਾਰ ਦੇ ਬਾਰੇ ਜਾਣਕਾਰੀ ਲੈਣੇ ਹੈ। Swarn Tehna ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬੜੀ ਮਿਹਰਬਾਨੀ ਹਰਪ੍ਰੀਤ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਹੀ ਚੋਣ ਲੜੇਗਾ ਅੰਮ੍ਰਿਤਪਾਲ ਸਿੰਘ। ਪੰਜਾਬ ਸਰਕਾਰ ਨੇ ਚੋਣ ਜ਼ਾਬਤੇ ਦੌਰਾਨ ਲਿਆ 2500 ਕਰੋੜ ਰੁਪਏ ਦਾ ਕਰਜ਼ਾ, ਕਿਹਾ ਅਕਾਲੀ ਦਲ ਨੇ। ਕਣਕ ਨੂੰ ਲੱਗੀ ਅੱਗ ਬੁਝਾਉਂਦੇ ਸਮੇਂ ਕਿਸਾਨ ਦੀ ਹੋਈ ਮੌਤ। ਬਠਿੰਡਾ ਦੇ ਵਿੱਚ ਸਾਰੇ ਉਮੀਦਵਾਰਾਂ ਦਾ ਪਿਛੋਕੜ ਅਕਾਲੀ ਦਲ ਨਾਲ ਸੰਬੰਧਿਤ। ਏਡੀਜੀਪੀ ਲਾਅ ਐਂਡ ਆਰਡਰ ਨੇ ਛੱਡੀ ਨੌਕਰੀ। ਸੰਜੇ ਸਿੰਘ ਨੇ ਕਿਹਾ ਕੇਜਰੀਵਾਲ ਨਾਲ ਅੱਤਵਾਦੀਆਂ ਵਾਲਾ ਵਿਹਾਰ ਕੀਤਾ ਜਾ ਰਿਹਾ। ਪਤੰਜਲੀ ਨੇ ਮੋਟੇ ਅੱਖਰਾਂ ਦੇ ਵਿੱਚ ਨਵਾਂ ਮਾਫੀਨਾਮਾ ਛਪਵਾਇਆ। ਨਿਤਿਨ ਗਡਕਰੀ ਮਹਾਰਾਸ਼ਟਰ ਦੀ ਚੋਣ ਰੈਲੀ ਦੇ ਵਿੱਚ ਹੋਏ ਬੇਹੋਸ਼। ਆਮ ਆਦਮੀ ਪਾਰਟੀ ਦੇ ਆਗੂ ਜੱਸੀ ਖੰਗੂੜਾ ਨੇ ਦਿੱਤਾ ਪਾਰਟੀ ਤੋਂ ਅਸਤੀਫਾ। ਬੀਬੀ ਸਾਹੂਕੇ ਨੂੰ ਟਿਕਟ ਮਿਲਣ ਦੇ ਉੱਤੇ ਫਰੀਦਕੋਟ ਦੀ ਕਾਂਗਰਸ ਵਿੱਚ ਧੜੇਬੰਦੀ। ਬਿਕਰਮਜੀਤ ਸਿੰਘ ਚੌਧਰੀ ਨੂੰ ਕਾਂਗਰਸ ਦੇ ਵਿੱਚੋਂ ਕੱਢਿਆ। ਤੇ ਆਖਰੀ ਖਬਰ, ਹੰਸਰਾਜ ਹੰਸ ਨੇ ਬੰਨੇ ਪ੍ਰਧਾਨ ਮੰਤਰੀ ਮੋਦੀ ਦੀਆਂ ਸਿਫਤਾਂ ਦੇ ਪੁਲ।
ਜੀ, ਸੋ ਅੰਮ੍ਰਿਤਪਾਲ ਸਿੰਘ ਵੀ ਜੀ ਚੋਣ ਦੇ ਮੈਦਾਨ ਵਿੱਚ ਆ ਗਏ ਨੇ। ਕਿਸ ਪਾਰਟੀ ਤੋਂ ਇਹ ਚੋਣ ਲੜਨ ਜਾ ਰਹੇ ਨੇ ਤੇ ਕਿੱਥੋਂ ਲੜਨ ਜਾ ਰਹੇ ਨੇ ਜੀ ਇਹ?
ਪਹਿਲੀ ਗੱਲ ਤਾਂ ਜੀ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਇਸ ਵੇਲੇ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਆਪਦੇ ਸਾਥੀਆਂ ਦੇ ਸਮੇਤ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ।
ਹੂੰ ਹੂੰ
ਇਹਨਾਂ ਦੇ ਵਕੀਲ ਦਾ ਨਾਂ ਹੈਗਾ ਜੀ ਰਾਜਦੇਵ ਸਿੰਘ ਖਾਲਸਾ। ਵਕੀਲ ਦੇ ਵੱਲੋਂ ਅੱਜ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਨੇ ਕਿਹਾ ਜੀ ਕਿ ਪਿਛਲੇ ਦਿਨੀ 2-4 ਦਿਨ ਪਹਿਲਾਂ ਮੈਂ ਮਿਲ ਕੇ ਆਇਆ ਜੀ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ। ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਮੈਂ ਇਹ ਗੱਲ ਕਹੀ ਕਿ ਪੰਥ ਨੂੰ ਤੁਹਾਡੀ ਬਹੁਤ ਲੋੜ ਹੈ ਤੇ ਤੁਹਾਡੀ ਇਸ ਵੇਲੇ ਰਾਜਨੀਤਿਕ ਸਰਗਰਮੀ ਦੀ ਬੇਹੱਦ ਜ਼ਰੂਰਤ ਹੈ।
ਹੂੰ ਹੂੰ
ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਉਹ ਕਹਿੰਦੇ ਜੀ ਕਿ ਮੇਰੀ ਇਸ ਗੱਲ ਨੂੰ ਮੰਨ ਲਿਆ ਹੈਗਾ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਨੇ ਆਜ਼ਾਦ ਤੌਰ ਦੇ ਉੱਤੇ ਚੋਣ ਲੜਨ ਦਾ ਫੈਸਲਾ ਕਰ ਲਿਆ। ਉਹ ਜੇਲ੍ਹ ਦੇ ਵਿੱਚ ਬੈਠੇ ਹੀ ਚੋਣ ਲੜਨਗੇ, ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਚੋਣ ਲੜਨਗੇ ਤੇ ਆਜ਼ਾਦ ਤੌਰ ਦੇ ਉੱਤੇ ਚੋਣ ਲੜਨਗੇ।
ਹੂੰ ਹੂੰ
ਇਹ ਹੁਣ ਵਕਤ ਦੱਸੂਗਾ ਹਰਪ੍ਰੀਤ ਜੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਝੋਲੀ ਦੇ ਵਿੱਚ ਕੀ ਪੈਂਦਾ ਕੀ ਨਹੀਂ ਪੈਂਦਾ, ਕੁਝ ਹਾਸਲ ਹੁੰਦਾ ਕਿ ਨਹੀਂ ਹੁੰਦਾ। ਪਰ ਮੈਨੂੰ ਤਾਂ ਇੰਨੀ ਹੀ ਗੱਲ ਦਾ ਪਤਾ ਵੀ ਪਹਿਲਾਂ ਪੂਰੇ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਚਰਚਾ ਸਿਖਰਾਂ ਦੇ ਉੱਤੇ ਸੀ ਤੇ ਹੁਣ ਵਿਰਲੀ ਟਾਵੀਂ ਥਾਂ ਦੇ ਉੱਤੇ ਚਰਚਾ ਹੁੰਦੀ ਹੈ। ਹੁਣ ਜਦੋਂ ਵਿਰਲੀ ਟਾਵੀਂ ਥਾਂ ਦੇ ਉੱਤੇ ਚਰਚਾ ਹੁੰਦੀ ਹੈ ਤਾਂ ਆਜ਼ਾਦ ਤੌਰ ਦੇ ਉੱਤੇ ਉਹ ਕਿੰਨੀਆਂ ਕੁ ਵੋਟਾਂ ਦੀ ਭੰਨ ਘੜ ਕਰ ਸਕਣਗੇ, ਇਹ ਵਕਤ ਨੇ ਬਿਆਨ ਕਰਨਾ। ਤੇ ਫਿਰ ਇੱਕ ਹੋਰ ਜਾਣਕਾਰੀ ਹੈ, ਉਹ ਇਹ ਜੀ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਜਿਹੜੇ, ਮੰਨਿਆ ਜਾ ਰਿਹਾ ਜੀ ਕਿ ਉਹ ਬਠਿੰਡੇ ਤੋਂ ਆਜ਼ਾਦ ਤੌਰ ਦੇ ਉੱਤੇ ਉਮੀਦਵਾਰ ਹੋ ਸਕਦੇ ਆ।
ਹੂੰ ਹੂੰ ਓਕੇ
ਇੱਕ ਪਾਸੇ ਖਬਰਾਂ ਇਹ ਆ ਰਹੀਆਂ ਜੀ ਕਿ ਉਹਨਾਂ ਨੇ ਮਨ ਬਣਾ ਲਿਆ ਬਠਿੰਡੇ ਆਜ਼ਾਦ ਤੌਰ ਤੇ ਚੋਣ ਲੜਨ ਦੇ ਲਈ, ਤੇ ਦੂਜੇ ਪਾਸੇ ਖਬਰਾਂ ਇਹ ਵੀ ਆ ਰਹੀਆਂ ਵੀ ਜੀਤ ਮਹਿੰਦਰ ਸਿੰਘ ਸਿੱਧੂ ਦਾ ਵਿਰੋਧ ਬਹੁਤ ਚੱਲ ਰਿਹਾ, ਸ਼ਾਇਦ ਇੱਥੇ ਟਿਕਟ ਬਦਲ ਵੀ ਦਿੱਤੀ ਜਾਵੇ, ਬਲਕੌਰ ਸਿੰਘ ਹੋਰਾਂ ਨੂੰ ਮਿਲ ਜੇ। ਸੋ ਇਹੋ ਜਿਹੀਆਂ ਕਿਆਸ ਰਾਈਆਂ ਲੱਗ ਰਹੀਆਂ ਤੇ ਜੇਕਰ ਮੰਨ ਲਓ ਬਲਕੌਰ ਸਿੰਘ ਬਠਿੰਡੇ ਦੇ ਮੈਦਾਨ ਦੇ ਵਿੱਚ ਸੱਚੀ ਮੁੱਚੀ ਆ ਗਏ ਤਾਂ ਮੁਕਾਬਲਾ ਬੜਾ ਤਿੱਖਾ ਤੇ ਦਿਲਚਸਪ ਹੋ ਜਾਣਾ ਜੀ।
ਜੀ, ਬਿਲਕੁਲ ਜੀ, ਇਹ ਬੜਾ ਦਿਲਚਸਪ ਮੁਕਾਬਲਾ ਹੋਏਗਾ ਤੇ ਨਾਲ ਇਹ ਵੀ ਦਿਲਚਸਪ ਗੱਲ ਹੈਗੀ ਹੈ ਕਿ ਜੋ ਅੰਮ੍ਰਿਤਪਾਲ ਸਿੰਘ ਨੇ ਹੁਣ ਉਹ ਚੋਣ ਮੈਦਾਨ ਵਿੱਚ ਨਿੱਤਰ ਆਏ ਨੇ। ਅੱਛਾ, ਅਕਾਲੀ ਦਲ ਦੋਸ਼ ਲਾ ਰਿਹਾ ਆਮ ਆਦਮੀ ਪਾਰਟੀ ਤੇ ਕਿ ਇਹਨਾਂ ਨੇ ਚੋਣ ਜ਼ਾਬਤੇ ਦੇ ਦੌਰਾਨ 2500 ਕਰੋੜ ਦਾ ਕਰਜ਼ਾ ਲਿਆ। ਕੀ ਹੈ ਜੀ ਇਹ ਮਾਮਲਾ?
ਬਿਲਕੁਲ ਜੀ, ਅੱਜ ਅਕਾਲੀ ਦਲ ਦੇ ਆਗੂਆਂ ਨੇ ਗੱਲ ਕਹੀ ਹੈ, ਅਰਸ਼ਦੀਪ ਸਿੰਘ ਕਲੇਰ ਹੋਰਾਂ ਨੇ, ਕਈ ਹੋਰਨਾਂ ਨੇ। ਉਹ ਕਹਿੰਦੇ ਜੀ ਕਿ ਇਸ ਵੇਲੇ ਆਮ ਆਦਮੀ ਪਾਰਟੀ ਜਿਹੜੀ ਕਿ ਇਹ ਗੱਲ ਕਹਿੰਦੀ ਹੈ ਕਿ ਇਸ ਵੇਲੇ ਖਜ਼ਾਨਾ ਭਰਿਆ ਹੋਇਆ, ਖਜ਼ਾਨੇ ਵਿੱਚ ਕਿਸੇ ਕਿਸਮ ਦੀ ਦਿੱਕਤ ਕੋਈ ਨਹੀਂ, ਸਾਡੇ ਕੋਲੇ ਪੈਸੇ ਦੀ ਕਮੀ ਕੋਈ ਨਹੀਂ, ਰੈਵਨਿਊ ਬਹੁਤ ਆ ਰਿਹਾ, ਇਹ ਸਾਰੇ ਝੂਠ ਤੂਫਾਨ ਪਖੰਡ ਹੈਗੇ ਆ। ਉਹਨਾਂ ਨੇ ਇਹ ਗੱਲ ਕਹੀ ਹੈ। ਉਹ ਕਹਿੰਦੇ ਜੀ ਕਿ ਅੱਜ ਹੀ 2500 ਕਰੋੜ ਰੁਪਈਆ ਸੈਂਕਸ਼ਨ ਕਰਵਾਇਆ ਇਹਨਾਂ ਨੇ ਲੋਨ ਦਾ, 1000 ਕਰੋੜ ਰੁਪਈਆ ਇੱਕ, 1500 ਕਰੋੜ ਰੁਪਈਆ ਇੱਕ, ਤੇ ਅਪ੍ਰੈਲ 2037 ਤੱਕ ਇਸ 2500 ਕਰੋੜ ਰੁਪਈਏ ਦੀ ਵਾਪਸੀ ਦਾ ਵਾਅਦਾ ਵੀ ਹੈਗਾ।
ਹੂੰ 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 ਹੂੰ
ਉਹਨਾਂ ਨੇ ਕਿਹਾ ਜੀ ਕਿ 2027 ਤੱਕ ਇਸ ਪਾਰਟੀ ਦੀ ਸਰਕਾਰ ਆ ਤੇ 10 ਸਾਲ ਤੱਕ ਅੱਗੇ ਉਹ ਪਾਰਟੀ ਫਸੀ ਰਹੂਗੀ ਜਿਹਦੀ ਵੀ ਸਰਕਾਰ ਹੋਈ। ਉਹਨਾਂ ਨੇ ਕਿਹਾ ਜੀ ਕਿ ਇਸ ਵੇਲੇ ਆਮ ਆਦਮੀ ਪਾਰਟੀ ਦੇ ਕੋਲੇ ਤਨਖਾਹਾਂ ਦੇਣ ਜੋਗੇ ਵੀ ਪੈਸੇ ਹੈ ਨਹੀਂ, ਜਿਹਦੇ ਕਰਕੇ ਹੁਣ ਵੀ ਇਹਨਾਂ ਨੂੰ ਕਰਜ਼ੇ ਲੈਣੇ ਪੈਂਦੇ ਆ।
ਜੀ, ਬੜੀ ਮੰਦਭਾਗੀ ਘਟਨਾ ਵਾਪਰੀ ਜੀ, ਜਿੱਥੇ ਕਿ ਕਿਸਾਨ ਦੀ ਮੌਤ ਹੋ ਗਈ ਜਿਹੜਾ ਕਿ ਕਣਕ ਨੂੰ ਲੱਗੀ ਹੋਈ ਅੱਗ ਨੂੰ ਬੁਝਾਉਣ ਗਏ ਸੀ। ਕਿੱਥੇ ਹਾਦਸਾ ਵਾਪਰਿਆ ਜੀ ਇਹ?
ਇਹ ਜੀ ਹਰਿਆਣੇ ਦੇ ਵਿੱਚ ਖਬਰ ਆਈ ਹੈ, ਬੜੀ ਦੁਖਦਾਈ ਖਬਰ ਹੈ, ਭਾਵੇਂ ਹਰਿਆਣੇ ਦੀ ਹੋਵੇ ਭਾਵੇਂ ਪੰਜਾਬ ਦੀ ਹੋਵੇ, ਸਾਡੇ ਕਿਸਾਨ ਵੀਰਾਂ ਦੀ ਖਬਰ ਹੈ ਤੇ ਕਿਸਾਨ ਕਿਤੋਂ ਦਾ ਵੀ ਹੋਵੇ ਜਦੋਂ ਉਹਦੇ ਨਾਲ ਕੁਝ ਅਣਸੁਖਾਵਾਂ ਵਾਪਰਦਾ ਤੇ ਫਿਰ ਦੁੱਖ ਹੋਣਾ ਕੁਦਰਤੀ ਆ।
ਹੂੰ ਹੂੰ
ਇਹ ਜੀ ਜੈ ਪ੍ਰਕਾਸ਼ ਨਾਂ ਦਾ ਕਿਸਾਨ ਆ ਜਿਹੜਾ ਕਿ ਹਰਿਆਣੇ ਦੇ ਚਰਖੀ ਦਾਦਰੀ ਖੇਤਰ ਦਾ ਰਹਿਣ ਵਾਲਾ। ਉੱਥੇ ਪਤਾ ਲੱਗਾ ਜੀ ਇਹਦੀ 5-6 ਏਕੜ ਜ਼ਮੀਨ ਨੂੰ ਕਣਕ ਨੂੰ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚੀਆਂ, ਲੋਕ ਵੀ ਬੁਝਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ, ਪਰ ਅੱਗ ਬਾਈ ਜੀ ਇਸ ਵੇਲੇ ਬਰੂਦ ਵਰਗੀ ਹੁੰਦੀ ਹੈ। ਬਰੂਦ ਵਰਗੀ ਅੱਗ ਨੂੰ ਜਿਹੜੀ ਉਹ ਰੋਕ ਕੌਣ ਸਕਦਾ, ਰੁਕਦੀ ਨੀ ਗੀ, ਕੋਈ ਪ੍ਰਬੰਧ ਹੀ ਨਹੀਂ ਹੁੰਦੇਗੇ। ਤੇ ਇਹ ਕਿਸਾਨ ਵੀ ਵਿਚਾਰਾ ਘਬਰਾਇਆ ਹੋਇਆ ਕਿ ਜਿਵੇਂ ਕਿਵੇਂ ਬਚਤ ਦੀ ਕੋਸ਼ਿਸ਼ ਕਰਦਾ ਸੀ ਬੰਦਾ, ਜਿੰਨੇ ਕੁ ਜੋਗਾ ਹੋਵੇ ਹੱਥ ਪੈਰ ਤਾਂ ਮਾਰਦਾ ਹੀ ਆ, ਪਰ ਇਹ ਅੱਗ ਦੀ ਲਪੇਟ ਦੇ ਵਿੱਚ ਆ ਗਿਆ ਤੇ ਇਸ ਕਿਸਾਨ ਦੀ ਵੀ ਮੌਤ ਹੋ ਗਈ ਹੈ। ਤੇ ਇੱਕ ਜਾਣਕਾਰੀ ਹੋਰ ਆਈ ਹੈ, ਅਬੋਹਰ ਦੇ ਵਿੱਚ ਇੱਕ ਪਿੰਡ ਹੈ, ਇੱਥੇ ਵੀ ਪਤਾ ਲੱਗਾ ਜੀ ਕਿਸਾਨ ਦੇ ਖੇਤ ਨੂੰ ਅੱਗ ਲੱਗ ਗਈ, 3 ਏਕੜ ਦੇ ਕਰੀਬ ਫਸਲ ਸੜ ਕੇ ਸੁਆਹ ਹੋ ਗਈ ਹੈ ਤੇ 8 ਏਕੜ ਜਿਹੜੀ ਹੈ ਪਤਾ ਲੱਗਾ ਜੀ ਕਿ ਇੱਥੇ ਕਣਕ ਦਾ ਨਾੜ ਆ ਉਹ ਵੀ ਸੜ ਕੇ ਸੁਆਹ ਹੋ ਗਿਆ। ਤੇ ਇਹ ਕਿਸਾਨ ਨੇ ਤੇ ਅੱਗ ਦੇ ਉੱਤੇ ਕਾਬੂ ਪਾਉਣ ਦਾ ਯਤਨ ਕੀਤਾ, ਮੈਂ ਜਲਦੀ ਜਲਦੀ ਕਣਕ ਵਾਹ ਦਿਆਂ ਮੂਹਰੇ ਜਾ ਕੇ, ਤੇ ਅੱਗ ਨੇ ਟਰੈਕਟਰ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਉਹ ਵੀ ਸੜ ਗਿਆ ਜੀ।
ਜੀ, ਇਸ ਸਮੇਂ ਜੀ ਪੰਜਾਬ 'ਚ ਦੌੜ ਲੱਗੀ ਹੈ ਹਰ ਇੱਕ ਪੋਲੀਟੀਸ਼ੀਅਨ ਵੱਲੋਂ ਕਿ ਉਹ ਚੋਣ ਮੈਦਾਨ 'ਚ ਆਏ ਅਤੇ ਜਿੱਤੇ। ਬਠਿੰਡੇ ਤੋਂ ਇਹ ਰਿਪੋਰਟ ਜਿਹੜੀ ਆ ਰਹੀ ਕਿ ਜੀ ਜਿੰਨੇ ਵੀ ਉਮੀਦਵਾਰ ਨੇ ਉਹਨਾਂ ਦਾ ਪਿਛੋਕੜ ਜੇਕਰ ਦੇਖਿਆ ਜਾਏ ਤਾਂ ਉਹ ਅਕਾਲੀ ਦਲ ਨਾਲ ਜੁੜਿਆ ਹੋਇਆ ਹੈ। ਇਹਦੇ ਬਾਰੇ ਸਾਨੂੰ ਦੱਸੋ ਕੀ ਹੈਗੇ, ਕੌਣ-ਕੌਣ ਨਿੱਤ ਰਿਹਾ ਉੱਥੇ?
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਜਿਹੜੇ ਅੱਜ ਦੀ ਤਰੀਕ ਦੇ ਵਿੱਚ ਉੱਥੋਂ ਦੇ ਵੱਡੇ ਉਮੀਦਵਾਰ ਆ, ਕਿਸੇ ਵੀ ਪਾਰਟੀ ਦਾ ਲਾ ਲਈਏ ਬਠਿੰਡੇ ਦੇ ਵਿੱਚ, ਉਹ ਸਾਰੇ ਦੇ ਸਾਰੇ ਅਕਾਲੀ ਦਲ ਦੇ ਪਿਛੋਕੜ ਵਾਲੇ ਆ। ਜੇ ਆਪਾਂ ਗੱਲ ਕਰੀਏ ਪਰਮਪਾਲ ਕੌਰ ਸਿੱਧੂ ਦੀ, ਜਿਹੜੇ ਕਿ ਇਸ ਵੇਲੇ ਬੀਜੇਪੀ ਦੇ ਉਮੀਦਵਾਰ ਆ ਬਠਿੰਡੇ ਤੋਂ, ਉਹਨਾਂ ਦਾ ਪਰਿਵਾਰ ਵੀ ਅਕਾਲੀ ਦਲ ਨਾਲ ਸੰਬੰਧਿਤ ਹੈ, ਕਿਉਂਕਿ ਸਹੁਰਾ ਸਾਹਿਬ ਤੇ ਪਤੀ ਦੇਵ ਅਕਾਲੀ ਦਲ ਦੇ ਵਿੱਚ ਹੈ, ਸਹੁਰਾ ਸਾਹਿਬ ਹੁਣ ਵੀ ਅਕਾਲੀ ਦਲ ਦੇ ਵਿੱਚ ਹੈ ਤੇ ਪਤੀ ਦੇਵ ਤੇ ਇਹ ਬੀਬੀ ਜੀ ਨੇ ਜਿਹੜੇ ਮੀਆਂ ਬੀਬੀ ਦੋਵੇਂ ਜਾਣੇ ਬੀਜੇਪੀ 'ਚ ਆ ਗਏ, ਯਾਨੀ ਕਿ ਇਹਨਾਂ ਦਾ ਪਿਛੋਕੜ ਅਕਾਲੀ ਦਲ ਨਾਲ ਜੁੜਿਆ। ਜਿਹੜੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਆ, ਜਿਹੜੇ ਉਮੀਦਵਾਰ ਆ ਇੱਥੋਂ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਇਹਨਾਂ ਦਾ ਪਿਛੋਕੜ ਵੀ ਅਕਾਲੀ ਦਲ ਨਾਲ ਜੁੜਿਆ। ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਆ ਜਿਹੜੇ ਦੁਨੀਆ ਦੇ ਉੱਤੇ ਨਹੀਂ, ਉਹ ਵੀ ਅਕਾਲੀ ਦਲ ਨਾਲ ਸੰਬੰਧਿਤ ਸੀ।
ਜੀ
ਜੇ ਆਪਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਲੱਖਾ ਸਿਧਾਣਾ ਦੀ, ਉਹਦਾ ਪਿਛੋਕੜ ਵੀ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ। ਜੇ ਆਪਾਂ ਗੱਲ ਕਰ ਲਈਏ ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਦੀ, ਉਹਦਾ ਪਿਛੋਕੜ ਵੀ ਅਕਾਲੀ ਦਲ ਨਾਲ ਜੁੜਿਆ, ਕਿਉਂਕਿ ਉਹ ਵੀ ਅਕਾਲੀ ਦਲ ਦੇ ਵਿੱਚੋਂ ਕਾਂਗਰਸ ਦੇ ਵਿੱਚ ਆਏ ਆ। ਸੋ ਕਹਿਣ ਦਾ ਭਾਵ ਇਹ ਆ ਵੀ ਭਾਵੇਂ ਕੋਈ ਵੱਡਾ ਉਮੀਦਵਾਰ ਆ ਤੇ ਭਾਵੇਂ ਛੋਟਾ, ਹਰਸਿਮਰਤ ਕੌਰ ਬਾਦਲ ਤਾਂ ਹੈਗੀ ਅਕਾਲੀ ਦਲ ਦੇ, ਚਲੋ। ਸੋ ਮਤਲਬ 4-5 ਜਿਹੜੇ ਵੱਡੇ ਉਮੀਦਵਾਰ ਇੱਥੇ ਜਿਨ੍ਹਾਂ ਨਾਲ ਮੁਕਾਬਲਾ ਹੋ ਰਿਹਾ, ਇਹ ਸਾਰੇ ਦੇ ਸਾਰੇ ਹੀ ਅਕਾਲੀ ਦਲ ਦੇ ਵਿੱਚੋਂ ਆਏ ਆ ਜੀ।
ਜੀ, ਉਧਰ ADGP ਜਿਹੜੇ ਲਾਅ ਐਂਡ ਆਰਡਰ ਨੇ, ਉਹ ਆਪਣੀ ਨੌਕਰੀ ਛੱਡ ਗਏ ਨੇ, ਕੀ ਹੋਇਆ ਜੀ?
ਦੇਖੋ ਜੀ, ADGP law and order ਨੇ ਜਿਹੜੇ ਗੁਰਿੰਦਰ ਸਿੰਘ ਢਿੱਲੋਂ, ਇਹਨਾਂ ਦੇ ਵੱਲੋਂ ਅੱਜ ਆਪਣੀ ਨੌਕਰੀ ਨੂੰ ਅਲਵਿਦਾ ਕਹਿ ਦਿੱਤੀ ਗਈ ਹੈ। ਵੈਸੇ ਤਾਂ ਇਹਨਾਂ ਦੀ ਇਸੇ ਸਾਲ ਰਿਟਾਇਰਮੈਂਟ ਹੋ ਜਾਣੀ ਸੀ, ਪਰ ਪਤਾ ਨਹੀਂ ਕਿਹੜੇ ਕਾਰਨ ਹੋਣਗੇ ਜਿਨ੍ਹਾਂ ਦੇ ਕਰਕੇ ਇਹਨਾਂ ਦੇ ਵੱਲੋਂ ਇਹ ਆਪਣੀ ਨੌਕਰੀ ਵੇਲੇ ਤੋਂ ਪਹਿਲਾਂ ਛੱਡ ਦਿੱਤੀ ਗਈ ਹੈ।
ਹੂੰ ਹੂੰ
ਇਹਨਾਂ ਨੇ ਜਿਹਨੂੰ VRS ਕਹਿੰਦੇ ਆ, ਵੇਲੇ ਤੋਂ ਪਹਿਲਾਂ ਸਵੈ ਇੱਛਾ ਸੇਵਾ ਮੁਕਤੀ ਜਿਹਨੂੰ ਕਹਿੰਦੇ ਆ, ਇਹਨਾਂ ਦੇ ਵੱਲੋਂ ਉਹ ਲਈ ਗਈ ਹੈ। ਤੇ ਇਹਨਾਂ ਨੇ ਜਦੋਂ ਸੇਵਾ ਮੁਕਤੀ ਆਪ ਮੁਹਾਰੇ ਲਈ ਹੈ ਤਾਂ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਦੇਖੋ ਮੇਰੀ ਸਿਹਤ ਨਹੀਂ ਠੀਕ ਰਹਿੰਦੀ, ਮੈਂ ਤਾਂ ਭਾਈ ਤਾਂ ਕਰਕੇ ਲਈ ਹੈ ਇਹ ਸੇਵਾ ਮੁਕਤੀ।
ਹੂੰ ਹੂੰ
ਹੁਣ ਕਈ ਲੋਕ ਇਹ ਗੱਲ ਕਹਿੰਦੇ ਵੀ ਇਹਨਾਂ ਨੇ ਰਾਜਨੀਤੀ ਦੇ ਵਿੱਚ ਆ ਜਾਣਾ, ਇਹ ਬਿਲਕੁਲ ਰਾਜਨੀਤਿਕ ਪਰ ਤੋਲ ਰਹੇ ਆ। ਕਈ ਲੋਕ ਇਹ ਵੀ ਗੱਲ ਕਹਿੰਦੇ ਆ, ਇਹ ਸਮਾਂ ਦੱਸੂਗਾ ਵੀ ਕਿਹੜੀ ਪਾਰਟੀ ਵਿੱਚ ਜਾਂਦੇ ਆ, ਸੱਚੀ ਮੁੱਚੀ ਢਿੱਲੇ ਮੱਠੇ ਕਿ ਨਹੀਂ। ਪਰ ADGP law and order Gurinder Singh Dhillon ਨੇ ਅੱਜ ਵੇਲੇ ਤੋਂ ਪਹਿਲਾਂ ਸਵੈ ਇੱਛਾ ਵਾਲੀ ਸੇਵਾ ਮੁਕਤੀ ਲੈ ਲਈ ਹੈ ਜੀ।
ਜੀ, ਉਧਰ ਸੰਜੇ ਸਿੰਘ ਕਹਿ ਰਹੇ ਨੇ ਕਿ ਕੇਜਰੀਵਾਲ ਨਾਲ ਅੱਤਵਾਦੀਆਂ ਵਰਗਾ ਜੋ ਹੈਗਾ ਉੱਥੇ ਉਹਨਾਂ ਨਾਲ ਸਲੂਕ ਕੀਤਾ ਜਾ ਰਿਹਾ ਹੈ। ਕਿਸ ਬਿਨਾਂ ਤੇ ਇਹ ਗੱਲ ਕਹੀ ਇਹਨਾਂ ਨੇ?
ਦੇਖੋ ਜੀ, ਉਹਨਾਂ ਨੇ ਇਹ ਗੱਲ ਕਹੀ ਆ ਕਿ ਦੇਖੋ ਸੰਜੇ ਸਿੰਘ ਹੋਰਾਂ ਨੇ ਕਿਹਾ ਕਿ ਕੇਜਰੀਵਾਲ ਹੋਰੀਆਂ ਜਿਹੜੇ ਉਹ ਦਿੱਲੀ ਦੇ ਮੁੱਖ ਮੰਤਰੀ ਆ, ਕੋਈ ਉਹਨਾਂ ਨੇ ਕੋਈ ਸਮਾਜ ਵਿਰੋਧੀ ਅਨਸਰ ਥੋੜੀ ਆ ਵੀ ਭਾਈ ਆਪਾਂ ਉਹਨਾਂ ਨੂੰ ਟਿਕਣ ਨਹੀਂ ਦਿੰਦੇਗੇ।
ਹੂੰ ਹੂੰ
ਉਹਨਾਂ ਨੇ ਕਿਹਾ ਜੀ ਕਿ ਆਤਿਸ਼ੀ ਨੇ ਮਿਲਣ ਦੀ ਕੋਸ਼ਿਸ਼ ਕੀਤੀ, ਜੇਲ੍ਹ ਤੋਂ ਪਰਮਿਸ਼ਨ ਲੈਣ ਦੀ ਕੋਸ਼ਿਸ਼ ਕੀਤੀ, ਆਤਿਸ਼ੀ ਨੂੰ ਪਰਮਿਸ਼ਨ ਨਹੀਂ ਮਿਲੀ। ਸੌਰਵ ਭਾਰਦਵਾਜ ਨੇ ਮਿਲਣ ਦੀ ਕੋਸ਼ਿਸ਼ ਕੀਤੀ, ਜੇਲ੍ਹ ਦੇ ਪ੍ਰਬੰਧਕਾਂ ਦੇ ਵੱਲੋਂ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ। ਉਹਨਾਂ ਨੇ ਕਿਹਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਕੇਜਰੀਵਾਲ ਦੀ ਧਰਮ ਪਤਨੀ ਨੂੰ ਵੀ ਜੇਲ੍ਹ ਦੇ ਵਿੱਚ ਆਪਦੇ ਪਤੀ ਨੂੰ ਮਿਲਣ ਦੀ ਇਜਾਜ਼ਤ ਨਾ ਮਿਲੇ।
ਜੀ।
ਉਹਨਾਂ ਨੇ ਕਿਹਾ ਜੀ ਕਿ ਕੇਜਰੀਵਾਲ ਨੇ ਕੋਈ ਦੁਨੀਆ ਦਾ ਕੋਈ ਬਹੁਤ ਵੱਡਾ ਗੁਨਾਹ ਕਰਤਾ, ਦੁਨੀਆ ਦੇ ਵਿੱਚ ਕੋਈ ਬਹੁਤ ਵੱਡੀ ਤਰਥੱਲੀ ਮਚਾਤੀ ਹੈ ਵੀ ਇਸ ਵੇਲੇ ਰਾਜਨੀਤੀ ਉਹਨਾਂ ਨੇ ਕਿਹਾ ਜੀ ਕਿ ਇਸ ਕਦਰ ਸਿਖਰ ਦੇ ਉੱਤੇ ਪਹੁੰਚੀ ਹੈ, ਇਸ ਕਦਰ ਕਿੜ ਕੱਢੀ ਜਾ ਰਹੀ ਹੈ, ਇਸ ਕਦਰ ਦੁਸ਼ਮਣੀ ਪੁਗਾਈ ਜਾ ਰਹੀ ਹੈ ਵੀ ਭਾਈ ਇੱਕ ਬੰਦੇ ਨੂੰ ਜਿਹੜਾ ਕਿ ਸੂਬੇ ਦਾ ਮੁੱਖ ਮੰਤਰੀ ਹੈ, ਜਿਹੜਾ ਕਿ ਦਿੱਲੀ ਦਾ ਮੁੱਖ ਮੰਤਰੀ ਹੈ, ਉਹਦੇ ਨੇੜਲੇ ਉਹਦੇ ਮੰਤਰੀਆਂ ਨੂੰ ਵੀ ਮਿਲਣ ਦੀ ਆਗਿਆ ਨਹੀਂ ਹੈ ਜੀ।
ਪਤੰਜਲੀ ਨੇ ਨਵਾਂ ਮਾਫੀਨਾਮਾ ਛਪਵਾਇਆ ਜੀ, ਇਸ ਵਿੱਚ ਕੀ ਵੱਖਰਾ ਹੈਗਾ ਪਹਿਲੇ ਨਾਲੋਂ?
ਦੇਖੋ ਜੀ, ਗੱਲ ਇਹ ਆ ਵੀ ਜਿਹੜਾ ਪਹਿਲਾ ਮਾਫੀਨਾਮਾ ਸੀਗਾ ਉਹਦੇ ਵਿੱਚ ਅੱਖਰ ਬੜੇ ਬਰੀਕ ਸੀਗੇ ਤੇ ਬੜਾ ਛੋਟਾ ਜਿਹਾ ਮਾਫੀਨਾਮਾ ਸੀਗਾ ਜਿਹੜਾ ਲੱਭਣਾ ਪੈਂਦਾ ਸੀ, ਲੱਭਦਾ ਨਹੀਂ ਸੀ ਛੇਤੀ।
ਹੂੰ ਹੂੰ ਜੀ।
ਜੇ ਤੁਸੀਂ ਉਚੇਚਾ ਅਖਬਾਰ ਦੇ ਵਿੱਚ ਨਿਗਾਹ ਗੱਡ ਕੇ ਪੜ੍ਹੋ ਤੇ ਫਿਰ ਤੁਹਾਨੂੰ ਦਿਸ ਜਾਂਦਾ ਸੀ, ਤਾਂ ਦਿਸਦਾ ਨਹੀਂ ਸੀਗਾ। ਸੋ ਅਦਾਲਤ ਨੇ ਕੱਲ੍ਹ ਇਹ ਗੱਲ ਕਹੀ ਸੀ, ਆਪਾਂ ਖਬਰ ਵੀ ਸਾਂਝੀ ਕੀਤੀ ਸੀ ਵੀ ਭਾਈ ਉਹਦੀਆਂ ਕਟਿੰਗ ਪੇਸ਼ ਕਰੋ ਜਿਹੜੀਆਂ ਤੁਸੀਂ ਕਹਿੰਦੇ ਵੀ ਭਾਈ ਅਸੀਂ ਇਸ਼ਤਿਹਾਰ ਲਵਾਏ ਆ ਮਾਫੀਨਾਮੇ ਦੇ। ਉਹਨਾਂ ਨੇ ਇਹ ਗੱਲ ਕਹੀ ਸੀ ਮਾਣਯੋਗ ਅਦਾਲਤ ਨੇ ਵੀ ਤੁਹਾਡੇ ਕੋਲੇ ਜਿਹੜੇ ਤੁਸੀਂ ਇਸ਼ਤਿਹਾਰ ਛਪਵਾਏ ਆ ਉਹਨਾਂ ਦੀਆਂ ਕਟਿੰਗ ਵੀ ਹੋਣਗੀਆਂ ਤੇ ਇਹ ਵੀ ਦੱਸੋ ਵੀ ਕਿਤੇ ਮਾਈਕਰੋਸਕੋਪ ਦੇ ਨਾਲ ਤਾਂ ਨਹੀਂ ਉਹ ਇਸ਼ਤਿਹਾਰ ਪੜ੍ਹਨੇ ਪੈਣਗੇ। ਤੇ ਹੁਣ ਪਤਾ ਲੱਗਾ ਜੀ ਕਿ ਇਸ ਗੱਲ ਤੋਂ ਡਰਦੇ ਆ ਮੇਰਾ ਖਿਆਲ ਆ, ਜਾਂ ਅਦਾਲਤ ਦੇ ਵਿੱਚ ਕਟਿੰਗ ਜਮ੍ਹਾਂ ਕਰਵਾਉਣੀਆਂ ਇਸ ਗੱਲ ਨੂੰ ਮੁੱਖ ਰੱਖ ਕੇ, ਤੇ ਅੱਜ ਕੁਆਟਰ ਪੇਜ ਦੇ ਇਸ਼ਤਿਹਾਰ ਛਪਵਾਏ ਆ।
ਹੂੰ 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 ਹੂੰ
ਪਤੰਜਲੀ ਨੇ ਅੱਜ ਵੱਡੀਆਂ ਵੱਡੀਆਂ ਅਖਬਾਰਾਂ ਦੇ ਵਿੱਚ, ਦਰਜਨਾਂ ਅਖਬਾਰਾਂ ਦੇ ਵਿੱਚ ਅਖਬਾਰ ਦੇ ਚੌਥੇ ਸਫੇ ਦਾ ਇਸ਼ਤਿਹਾਰ ਛਪਵਾਇਆ, ਜਿਹਨੂੰ ਆਪਾਂ ਅਖਬਾਰੀ ਭਾਸ਼ਾ ਦੇ ਵਿੱਚ ਕਹਿੰਦੇ ਆ ਵੀ ਭਾਈ 16 ਪੁਆਇੰਟ ਫੌਂਟ ਲਾ ਕੇ ਜਾਂ 18 ਪੁਆਇੰਟ ਫੌਂਟ ਲਾ ਕੇ, ਤੇ ਉਸ ਰੂਪ ਦੇ ਵਿੱਚ ਛਪਵਾਇਆ ਜਿਹਦੇ ਵਿੱਚ ਮਾਫੀ ਬਿਨਾਂ ਸ਼ਰਤ ਮੰਗੀ ਆ, ਜਿਹਦੇ ਵਿੱਚ ਗੱਲ ਕਹੀ ਗਈ ਕਿ ਸਾਡੇ ਕੋਲੋਂ ਆਹ ਆਹ ਗਲਤੀਆਂ ਹੋਈਆਂ ਜਿਹਦੇ ਕਰਕੇ ਅਸੀਂ ਮਾਫੀ ਮੰਗਦੇ ਆ।
ਹੂੰ ਹੂੰ ਜੀ। ਹੂੰ ਹੂੰ ਚੋਣ ਰੈਲੀ ਦੇ ਦੌਰਾਨ ਨਿਤਿਨ ਗਡਕਰੀ ਜਿਹੜੇ ਬੇਹੋਸ਼ ਹੋ ਗਏ, ਕੀ ਪਤਾ ਚੱਲਿਆ ਜੀ ਕੀ ਕਾਰਨ ਕਰਕੇ ਇਹ ਬੇਹੋਸ਼ ਹੋਏ ਨੇ?
ਇਹ ਜੀ ਮਹਾਰਾਸ਼ਟਰ ਦੇ ਵਿੱਚ ਗਏ ਸੀ ਇੱਕ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ।
ਹੂੰ ਹੂੰ
ਉਸ ਥਾਂ ਦੇ ਉੱਤੇ ਇਹ ਜਦੋਂ ਭਾਸ਼ਣ ਦਿੰਦੇ ਸੀਗੇ ਤੇ ਚੱਕਰ ਖਾ ਕੇ ਡਿੱਗ ਪਏ ਤੇ ਬੇਹੋਸ਼ ਹੋ ਗਏ। ਉਸ ਤੋਂ ਬਾਅਦ ਡਾਕਟਰੀ ਪ੍ਰਣਾਲੀ ਅਪਣਾਈ ਗਈ, ਇਹਨਾਂ ਨੂੰ ਜਿਹੜਾ ਉਹ ਲੈ ਕੇ ਗਏ ਹਸਪਤਾਲ ਦੇ ਵਿੱਚ। ਤੇ ਹੁਣ ਤੋਂ ਕੁਝ ਘੰਟੇ ਪਹਿਲਾਂ ਇਹਨਾਂ ਨੇ ਟਵੀਟ ਕੀਤਾ, ਉਹ ਕਹਿੰਦੇ ਜੀ ਮੇਰੀ ਹਾਲਤ ਬਿਲਕੁਲ ਠੀਕ ਆ, ਗਰਮੀ ਦੇ ਕਰਕੇ ਮੈਨੂੰ ਚੱਕਰ ਆ ਗਿਆ ਸੀ, ਮੈਂ ਬੇਹੋਸ਼ ਹੋ ਗਿਆ ਸੀ ਤੇ ਅਗਲੇ ਦਿਨਾਂ ਦੇ ਵਿੱਚ ਜਿਵੇਂ ਕੱਲ ਨੂੰ, ਪਰਸੋਂ ਚੌਥ, ਜਿਹੜੇ ਜਿਹੜੇ ਵੀ ਜਿੱਥੇ ਜਿੱਥੇ ਵੀ ਪ੍ਰੋਗਰਾਮ ਆ ਤੇ ਮੈਂ ਉਹ ਸਾਰੇ ਪ੍ਰੋਗਰਾਮਾਂ ਵਿੱਚ ਜਾਊਂਗਾ ਜੀ।
ਹੂੰ ਹੂੰ ਜੀ। ਉਧਰ ਜੱਸੀ ਖੰਗੂੜਾ ਆਪ ਆਦਮੀ ਨੂੰ ਅਲਵਿਦਾ ਕਹਿ ਗਏ ਨੇ, ਕੀ ਹੋਇਆ ਜੀ?
ਦੇਖੋ ਜੀ, ਐਤਕੀ ਦਾ ਪੰਜਾਬ ਦੇ ਵਿੱਚ ਕੌਣ ਕਿਹਨੂੰ ਛੱਡ ਗਿਆ ਤੇ ਕਿਹੜੇ ਪਾਸੇ ਚਲਾ ਗਿਆ ਪਤਾ ਨਹੀਂ ਲੱਗਦਾਗਾ। ਐਤਕੀ ਕਿਸੇ ਤੇ ਕੋਈ ਭਰੋਸਾ ਨਹੀਂ ਕਰਨਾ ਚਾਹੀਦਾ।
ਜੀ
ਤੜਕੇ ਨੂੰ ਯਾਰ ਹੋਣੀ ਕਿਤੇ ਹੋਰ ਹੁੰਦੇ, ਆਥਣ ਨੂੰ ਕਿਤੇ ਹੋਰ ਹੁੰਦੇ, ਤੜਕੇ ਨੂੰ ਫਿਰ ਕਿਤੇ ਹੋਰ ਹੁੰਦੇ ਆ।
ਜੀ।
ਐਤਕੀ ਤਾਂ ਬਸ ਨਾ ਜਿਵੇਂ ਕਹਿ ਦਈਏ ਵੀ ਐਦਾਂ ਤਾਂ ਭਮੀਰੀ ਨਹੀਂ ਗੇੜੇ ਕੱਢਦੀ ਜਿਵੇਂ ਪੰਜਾਬ ਦੇ ਨੇਤਾ ਕੱਢੀ ਜਾਂਦੇ ਆ, ਇਉਂ ਤਾਂ ਊਰੀ ਨਹੀਂ ਬੇਬੇ ਦੀ ਗੇੜੇ ਕੱਢਦੀ ਹੁੰਦੀ ਸੀ ਜਿਵੇਂ ਪੰਜਾਬ ਦੇ ਨੇਤਾ ਊਰੀ ਤੋਂ ਭੈੜੇ ਬਣੇ ਪਏ, ਊਰੀ ਵਰਗੇ ਬਣੇ ਪਏ ਐਤਕੀ। ਪਰ ਅਗਲੀ ਗੱਲ ਇਹ ਜੀ ਕਿ ਜਿਹੜੇ ਜੱਸੀ ਖੰਗੂੜਾ ਨੇ ਇਹ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ, ਪਰ ਗੱਲ ਇਹ ਜੀ ਕਿ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅੱਜ ਇਹਨਾਂ ਨੇ ਅਸਤੀਫਾ ਦਿੱਤਾ ਤੇ ਇਹਨਾਂ ਨੇ ਗੱਲ ਕਹੀ ਆ ਕਿ ਭਾਈ ਮੈਂ ਰਾਜਨੀਤੀ ਦੇ ਵਿੱਚ ਹੁਣ ਦਿਲਚਸਪੀ ਨਹੀਂ ਲੈਣੀ।
ਹੂੰ ਹੂੰ
ਹਾਲਾਂਕਿ ਰਿਹਾ ਤਾਂ ਜਾਂਦਾ ਨਹੀਂ ਹੁੰਦਾ ਬੰਦਾ, ਰਾਜਨੀਤੀ ਦੇ ਵਿੱਚ ਦਿਲਚਸਪੀ ਲਏ ਤੋਂ ਬਿਨਾਂ ਕਿਵੇਂ ਰਹਿ ਲੂਗਾ? ਪਰ ਗੱਲ ਇਹ ਜੀ ਕਿ ਇਹਨਾਂ ਨੂੰ ਟਿਕਟ ਦਾ ਆਸ ਸੀਗੀ, ਟਿਕਟ ਦੀ ਉਮੀਦ ਸੀ ਇਹਨਾਂ ਨੂੰ, ਐਤਕੀ ਟਿਕਟ ਮਿਲੀ ਨਹੀਂ, ਇਸ ਕਰਕੇ ਇਹਨਾਂ ਨੇ ਪਾਰਟੀ ਨੂੰ ਗੁੱਡ ਬਾਏ ਕਹਿਤੀ ਹੈ ਜੀ।
ਜੀ। ਉਧਰ ਬੀਬੀ ਸਹੋਕੇ ਨੂੰ ਲੈ ਕੇ ਫਰੀਦਕੋਟ ਦੇ ਵਿੱਚ ਧੜੇਬੰਦੀ ਜਿਹੜੀ ਹੈ ਉਹ ਵੱਧ ਗਈ ਹੈ, ਕੀ ਕਾਰਨ ਹੋ ਰਿਹਾ ਜੀ, ਇਹਨਾਂ ਦਾ ਕਿਉਂ ਵਿਰੋਧ ਕੀਤਾ ਜਾ ਰਿਹਾ?
ਦੇਖੋ ਜੀ, ਫਰੀਦਕੋਟ ਦੇ ਵਿੱਚ ਮੁਹੰਮਦ ਸਦੀਕ ਦੀ ਟਿਕਟ ਕੱਟੀ ਗਈ ਆ ਕਾਂਗਰਸ ਦੇ ਵੱਲੋਂ ਤੇ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ ਟਿਕਟ ਦਿੱਤੀ ਗਈ ਹੈ। ਅਮਰਜੀਤ ਕੌਰ ਸਾਹੋਕੇ, ਦੇਖੋ ਮੈਨੂੰ ਨਹੀਂ ਪਤਾ ਵੀ ਕੱਲ ਨੂੰ ਕਿਹੋ ਜਿਹਾ ਪ੍ਰਦਰਸ਼ਨ ਕਰਦੇ, ਹੋ ਸਕਦਾ ਬਹੁਤ ਕਮਾਲ ਕਰ ਦੇਣ, ਪਰ ਅੱਜ ਦੀ ਤਰੀਕ ਦੇ ਵਿੱਚ ਫਰੀਦਕੋਟੀਆਂ ਦਾ ਵੱਡਾ ਹਿੱਸਾ ਉਹਨਾਂ ਦੇ ਨਾਂ ਤੋਂ ਵਾਕਫ ਨਹੀਂਗਾ। ਉਹਨਾਂ ਦੇ ਨਾਂ ਤੋਂ ਵਾਕਫ ਉਦੋਂ ਹੋਇਆ ਜਦੋਂ ਉਹਨਾਂ ਨੂੰ ਟਿਕਟ ਮਿਲ ਗਈ ਹੈ।
ਜੀ।
ਤੇ ਉਹ ਕਿਹੜੇ ਹਾਲਾਤ ਦੇ ਵਿੱਚ ਮੁਕਾਬਲਾ ਕਰਨਗੇ, ਹੁਣ ਇਹ ਸਵਾਲਾਂ ਦਾ ਸਵਾਲ ਆ ਵੀ ਪਤਾ ਨਹੀਂ ਕੀ ਬਣੂਗਾ ਉਹਦੇ ਸਮੇਂ ਦੇ ਵਿੱਚ।
ਹੂੰ ਹੂੰ
ਮੁਹੰਮਦ ਸਦੀਕ ਦੀ ਟਿਕਟ ਕਹਿੰਦੇ ਤਾਂ ਕੱਟੀ ਗਈ ਆ ਵੀ ਉਹ ਜੇਤੂ ਨਹੀਂ ਸੀਗੇ, ਉਹ ਜਿਤਾ ਨਹੀਂ ਸੀ ਸਕਦੇ, ਇੱਕ ਵਾਰ ਉਹ ਜਿੱਤੇ ਆ ਵੀ ਹੁਣ ਉਹਨਾਂ ਦੇ ਪੱਖ ਦੇ ਵਿੱਚ ਨਹੀਂ ਸਰਵੇ ਜਾ ਰਹੇ ਸੀ। ਤੇ ਬੀਬੀ ਅਮਰਜੀਤ ਕੌਰ ਸਾਹੋਕੇ ਦੇ ਪੱਖ ਦੇ ਵਿੱਚ ਕਿਹੜਾ ਸਰਵੇ ਗਿਆ, ਹੁਣ ਇਹ ਸਵਾਲ ਪੈਦਾ ਹੁੰਦਾ।
ਜੀ।
ਪਰ ਹੁਣ ਜਦੋਂ ਅਮਰਜੀਤ ਕੌਰ ਸਾਹੋਕੇ ਨੂੰ ਟਿਕਟ ਮਿਲ ਗਈ ਆ ਤਾਂ ਪਤਾ ਲੱਗਾ ਵੀ ਜਿਹੜੇ ਫਰੀਦਕੋਟ ਤੋਂ ਦਾਅਵੇਦਾਰ ਸੀਗੇ ਟਿਕਟ ਦੇ, ਕਾਫੀ ਪੁਰਾਣੇ ਬੰਦੇ, ਉਹਨਾਂ ਸਾਰਿਆਂ ਨੇ ਬਗਾਵਤ ਕਰਤੀ ਆ, ਜਿਵੇਂ ਕਿ ਪਟਿਆਲਾ ਦੇ ਵਿੱਚ ਹੋਈ ਹੈ।
ਹੂੰ ਹੂੰ
ਜਿਵੇਂ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਉਮੀਦਵਾਰ ਬਣਾਇਆ ਤੇ ਉੱਥੋਂ ਦੇ ਕਈ ਟਕਸਾਲੀ ਕਾਂਗਰਸੀ ਰੁੱਸ ਗਏ, ਕਹਿੰਦੇ ਅਸੀਂ ਨਹੀਂ ਪ੍ਰਚਾਰ ਕਰਨਾਗਾ।
ਜੀ।
ਉਵੇਂ ਹੀ ਇੱਥੇ ਬੀਬੀ ਸਾਹੋਕੇ ਨੂੰ ਟਿਕਟ ਮਿਲੀ ਹੈ ਫਰੀਦਕੋਟੋਂ ਜਿਹੜੀ, ਤੇ ਉਹਦੇ ਕਰਕੇ ਕਈ ਕਾਂਗਰਸੀ ਰੁੱਸ ਗਏ।
ਤੇ ਬਿਕਰਮ ਚੌਧਰੀ ਨੂੰ ਕਾਂਗਰਸ ਚੋਂ ਕਿਉਂ ਕੱਢ ਦਿੱਤਾ ਗਿਆ?
ਦੇਖੋ ਜੀ, ਵਿਕਰਮ ਚੌਧਰੀ ਨੇ ਜਿਹੜੇ ਉਹ ਹੈਗੇ ਜੀ ਫਿਲੌਰ ਤੋਂ ਕਾਂਗਰਸ ਦੇ ਵਿਧਾਇਕ।
ਹੂੰ ਹੂੰ
ਵਿਕਰਮ ਚੌਧਰੀ ਹੋਰੀ ਚਾਹੁੰਦੇ ਸੀ ਵੀ ਸਾਡੇ ਪਰਿਵਾਰ ਦੇ ਕਿਸੇ ਜੀ ਨੂੰ ਜਲੰਧਰ ਤੋਂ ਟਿਕਟ ਮਿਲੇ। ਜਲੰਧਰ ਤੋਂ ਟਿਕਟ ਮਿਲ ਗਈ ਚਰਨਜੀਤ ਚੰਨੀ ਹੋਰਾਂ ਨੂੰ। ਇਸ ਗੁੱਸੇ ਦੇ ਵਿੱਚ ਵਿਕਰਮ ਚੌਧਰੀ ਦੀ ਮਾਤਾ ਕਰਮਜੀਤ ਕੌਰ ਚੌਧਰੀ ਆ ਜਿਹੜੇ ਕਿ ਹਾਰ ਗਏ ਸੀ ਜ਼ਿਮਨੀ ਚੋਣ ਦੇ ਵਿੱਚ, ਤੇ ਉਹ ਚਲੇ ਗਏ ਭਾਜਪਾ ਦੇ ਵਿੱਚ। ਤੇ ਜਿਹੜੇ ਹੁਣ ਪੁੱਤ ਆ ਜਿਹੜਾ ਉਹਨਾਂ ਦਾ ਵਿਕਰਮਜੀਤ ਸਿੰਘ ਚੌਧਰੀ, ਉਹ ਚੰਨੀ ਦੇ ਖਿਲਾਫ ਯਾਨੀ ਕਿ ਕਾਂਗਰਸ ਦੇ ਵਿੱਚ ਰਹਿ ਕੇ ਕਾਂਗਰਸ ਦੇ ਖਿਲਾਫ ਹੀ ਮੋਰਚਾ ਖੋਲੀ ਬੈਠਾ। ਤੇ ਉਹ ਲਗਾਤਾਰ ਕਹਿ ਰਿਹਾ ਜੀ ਕਿ ਚੰਨੀ ਕਿਹੜਾ ਚੰਗਾ ਉਮੀਦਵਾਰ ਆ, ਚੰਨੀ ਨੇ ਤਾਂ ਇੱਕ ਔਰਤ IAS ਨੂੰ ਗੰਦੇ ਮੈਸੇਜ WhatsApp ਤੇ ਭੇਜੇ ਸੀਗੇ, ਇਹਦੇ ਘਰ ਦੇ ਵਿੱਚ ਜਦੋਂ 10 ਕਰੋੜ ਰੁਪਈਆ ਲੱਭਿਆ, ਇਹ ਬੰਦਾ ਤਾਂ ਦੋ ਥਾਵਾਂ ਤੋਂ ਹਾਰਿਆ ਹੋਇਆ ਮੁੱਖ ਮੰਤਰੀ ਹੋ ਕੇ ਵੀ ਉਹਨੇ ਪੂਰਾ ਮੋਰਚਾ ਖੋਲਿਆ ਹੋਇਆ, ਆਡਾ ਲਾਇਆ ਹੋਇਆ।
ਹੂੰ ਜੀ।
ਤੇ ਫਿਰ ਕਾਂਗਰਸ ਨੇ ਅੱਜ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕਰਤਾ। ਕਾਂਗਰਸੀ ਕਹਿੰਦੇ ਵੀ ਸਾਨੂੰ ਜਦੋਂ ਪਤਾ ਹੀ ਹੈ ਵੀ ਤੁਸੀਂ ਆਪਣੀ ਮਾਤਾ ਜੀ ਵਾਲੇ ਪਾਸੇ ਜਾ ਕੇ ਪ੍ਰਚਾਰ ਕਰਨਾ, ਤੁਸੀਂ ਕਾਂਗਰਸ ਦੇ ਵਿੱਚ ਰਹਿ ਕੇ ਕਾਂਗਰਸ ਦੇ ਖਿਲਾਫ ਬੋਲਦੇ ਹੋ, ਇਸ ਕਰਕੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਤਾ ਜੀ।
ਹੂੰ ਜੀ। ਹੰਸਰਾਜ ਹੰਸ ਪ੍ਰਧਾਨ ਮੰਤਰੀ ਮੋਦੀ ਦੇ ਬੜੇ ਗੁਣ ਗਾ ਰਹੇ ਨੇ ਜੀ, ਕੀ ਕਹਿ ਰਹੇ ਨੇ ਹੰਸਰਾਜ ਹੰਸ?
ਦੇਖੋ ਜੀ, ਆਪਾਂ ਪਹਿਲਾਂ ਵੀ red FM ਦੇ ਉੱਤੇ ਪਰਿਵਾਰਕ ਜੀਆਂ ਨਾਲ ਗੱਲਬਾਤ ਕੀਤੀ ਆ ਕਿ ਐਤਕੀ ਪੰਜਾਬ ਦੇ ਵਿੱਚ ਬੀਜੇਪੀ ਦੇ ਵੱਖ-ਵੱਖ ਲੋਕ ਸਭਾ ਹਲਕਿਆਂ ਤੋਂ ਉਮੀਦਵਾਰਾਂ ਦਾ ਬਹੁਤ ਜ਼ਬਰਦਸਤ ਵਿਰੋਧ ਹੋ ਰਿਹਾ।
ਜੀ।
ਉਹਨਾਂ ਦੇ ਵਿੱਚ ਹੰਸਰਾਜ ਹੰਸ ਹੋਰੀ ਵੀ ਇੱਕ ਆ, ਜਿਨ੍ਹਾਂ ਦਾ ਵਿਰੋਧ ਖਾਸਾ ਹੋ ਰਿਹਾ ਪਿੰਡਾਂ ਦੇ ਵਿੱਚ। ਕਿਸਾਨ ਇਹ ਗੱਲ ਕਹਿੰਦੇ ਵੀ ਤੁਸੀਂ ਸਾਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ, ਤੁਹਾਡੀ ਪਾਰਟੀ ਨੇ ਸਾਨੂੰ ਦਿੱਲੀ 'ਚ ਜਾਣ ਤੋਂ ਰੋਕਿਆ ਤੇ ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ।
ਹੂੰ ਹੂੰ
ਹੰਸਰਾਜ ਹੰਸ ਹੋਰਾਂ ਨੇ ਕਈ ਟੀਵੀ ਚੈਨਲਾਂ ਤੇ ਇੰਟਰਵਿਊ ਵੀ ਦਿੱਤੀਆਂ, ਕਿਸਾਨਾਂ ਨੂੰ ਵੀ ਉਹ ਖੜ ਕੇ ਉੱਤਰ ਦਿੰਦੇ ਆ। ਉਹ ਕਹਿੰਦੇ ਵੀ ਨਾ ਮੇਰੇ ਕੋਲ ਕੋਈ ਪੋਰਟਫੋਲੀਓ, ਨਾ ਮੈਂ ਕੋਈ ਕਾਨੂੰਨ ਬਣਾਉਣ ਵਾਲੀ ਕਮੇਟੀ ਦੇ ਵਿੱਚ ਸ਼ਾਮਲ, ਨਾ ਮੈਂ ਕੋਈ ਰੱਦ ਕਰਨ ਵਾਲੀ ਕਮੇਟੀ 'ਚ ਸ਼ਾਮਲ, ਨਾ ਮੈਂ ਇਸ ਵੇਲੇ MSP committee ਦੇ ਵਿੱਚ ਸ਼ਾਮਲ, ਵੀ ਤੁਸੀਂ ਮੇਰਾ ਵਿਰੋਧ ਕਿਉਂ ਕਰਦੇ ਆ?
ਹੂੰ
ਸੋ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਉਹ ਕਿਸਾਨ ਦੇ ਪੱਖ ਦੇ ਵਿੱਚ, ਅਸੀਂ ਦੁਬਾਰਾ ਮੀਟਿੰਗ ਕਰਵਾ ਦਿਆਂਗੇ।
ਹੂੰ ਜੀ।
ਉਹਨਾਂ ਨੇ ਕਰਤਾਰਪੁਰ ਦਾ ਲਾਂਘਾ ਖੁਲਵਾਇਆ। ਕਿਸਾਨ ਇਸ ਗੱਲ ਦੇ ਉੱਤੇ ਸੰਤੁਸ਼ਟ ਨਹੀਂ, ਪਰ ਹੰਸਰਾਜ ਹੰਸ ਹੋਰਾਂ ਦੇ ਵੱਲੋਂ ਪ੍ਰਧਾਨ ਮੰਤਰੀ ਮੋਦੀ ਦੀਆਂ ਸਿਫਤਾਂ ਦੇ ਪੁਲ ਬੰਨੇ ਗਏ।
ਹੂੰ ਹੂੰ ਤੇ ਫਾਈਨਲੀ ਜੀ, ਮੌਸਮ ਸੰਬੰਧੀ ਕੀ ਜਾਣਕਾਰੀ ਹੈ?
ਪੰਜਾਬ ਦਾ ਮੌਸਮ ਅੱਜ ਠੀਕ ਰਿਹਾ ਜੀ, ਅੱਜ ਤੱਕ ਕਿਤੇ ਕਣੀਆਂ ਪੈਣ ਦੀ ਖਬਰ ਨਹੀਂ ਮਿਲੀ, ਪਰ 26 ਤੇ 27 ਤਰੀਕ ਨੂੰ ਪੰਜਾਬ ਦੇ 13 ਜ਼ਿਲ੍ਹਿਆਂ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਪੂਰੀ ਪੂਰੀ ਹੈ। 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਵਾ ਚੱਲ ਸਕਦੀ ਹੈ 13-14 ਜ਼ਿਲ੍ਹਿਆਂ ਦੇ ਵਿੱਚ।
ਠੀਕ ਹੈ ਜੀ।
ਤੇ ਜੇਕਰ ਇਦਾਂ ਹੋ ਗਿਆ ਤਾਂ ਜਿਹੜੀ ਫਸਲ ਖੜੀ ਹੈ ਇਸ ਵੇਲੇ ਖੇਤਾਂ ਦੇ ਵਿੱਚ, ਬਹੁਤ ਵੱਡੀ ਪੱਧਰ ਤੇ ਕਣਕ ਖੜੀ ਹੈ ਤੇ ਉਹਦਾ ਨੁਕਸਾਨ ਹੋ ਸਕਦਾ ਜੇਕਰ ਇਵੇਂ ਰਿਹਾ। ਪਰ ਉੱਦਾਂ ਪੰਜਾਬ ਦੇ ਵਿੱਚ ਇਸ ਵੇਲੇ 33 ਤੋਂ ਲੈ ਕੇ 35 ਡਿਗਰੀ ਤੱਕ ਟੈਂਪਰੇਚਰ ਹੈਗਾ ਜੀ।
ਜੀ Swarn Tehna ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਮੁੜ ਤੋਂ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਤੇ ਪੰਜਾਬ ਦੀ ਖਬਰਸਾਰ ਲੈਂਦੇ ਹਾਂ।
ਬਹੁਤ ਮਿਹਰਬਾਨੀ, ਮਿਹਰਬਾਨੀ।
ਧੰਨਵਾਦ, thank you.